ਵਿਅਕਤੀ ਦੇ, ਉਸ ਸ਼ਖਸ ਦੇ ਕੀ ਹਾਲ ਹੋਏ ਹੋਣਗੇ, ਇਹ ਆਪਾਂ ਅੰਦਾਜ਼ਾ ਲਗਾ ਹੀ ਸਕਦੇ ਹਾਂ। ਕਿਵੇਂ ਇੱਕ ਵੱਡਾ ਧਮਾਕਾ ਜਿਹੜਾ ਉਹ ਹੁੰਦਾ, ਬਲਾਸਟ ਹੁੰਦਾ ਔਰ ਉਸ ਤੋਂ ਬਾਅਦ ਫਿਰ ਇੱਕ ਬਿਲਡਿੰਗ ਜੋ ਕਿ ਖੰਡਰ ਦੇ ਵਿੱਚ ਤਬਦੀਲ ਹੋ ਜਾਂਦੀ ਹੈ। ਇੱਕ ਵੱਡਾ ਜਹਾਜ਼ ਜੋ ਕਿ 250 ਦੇ ਕਰੀਬ ਯਾਤਰੀਆਂ ਨੂੰ ਲੈ ਕੇ ਜਾ ਰਿਹਾ ਸੀ ਤੇ ਉਹ ਮਲਬੇ ਦੇ ਵਿੱਚ ਤਬਦੀਲ ਹੋ ਜਾਂਦਾ ਹੈ। ਇਹ ਆਪਣੇ ਆਪ ਦੇ ਵਿੱਚ ਡਰਾਵਨਾ ਮੰਜ਼ਰ। ਇਹ ਵੀ ਕਿਹਾ ਜਾ ਰਿਹਾ ਹੈ ਕਿ ਜਦੋਂ ਰਨਵੇ ਤੋਂ ਉਡਾਨ ਭਰੀ ਇਸ ਜਹਾਜ਼ ਨੇ ਤਾਂ ਉਸ ਵਕਤ ਜੋ ਲੈਂਡਿੰਗ ਗੀਅਰ ਹੈ ਉਹ ਵੀ ਇਸ ਦੇ ਖੁੱਲ੍ਹੇ ਸੀਗੇ ਔਰ ਅਜਿਹੇ ਦੇ ਵਿੱਚ ਵੀ ਇੰਜਨ ਦੇ ਉੱਤੇ ਇਸ ਦਾ ਪ੍ਰਭਾਵ ਜਿਹੜਾ ਉਹ ਪਿਆ ਔਰ ਇਹ ਵੀ ਇੱਕ ਵਜ੍ਹਾ ਹੋ ਸਕਦੀ ਹੈ ਇਸ ਹਾਦਸੇ ਦੀ। ਪਰ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਜਦੋਂ ਜਾਂਚ ਹੋਏਗੀ, ਅਸਲ ਕਲੈਰਿਟੀ ਉਦੋਂ ਹੀ ਹੋਣੀ ਹੈ ਕਿ ਇਸ ਪਿੱਛੇ ਜਿਹੜੀ ਹੈ ਉਹ ਵਜ੍ਹਾ ਕੀ ਰਹੀ। ਹਾਲਾਂਕਿ ਇੱਕ ਵਿਅਕਤੀ ਜੋ ਕਿ ਰਮੇਸ਼ ਵਿਸ਼ਵਾਸ ਕੁਮਾਰ ਹੈ, ਤਾਂ ਉਹ ਬਚ ਗਿਆ ਇਸ ਹਾਦਸੇ ਦੇ ਵਿੱਚ, ਜੋ ਕਿ ਇੱਕ ਅਚੰਭਾ ਸੀ। ਜਦੋਂ ਇੰਨੀ ਵੱਡੀ ਗਿਣਤੀ ਦੇ ਵਿੱਚ ਯਾਤਰੀ ਮਾਰੇ ਗਏ, ਹੋਰ ਲੋਕ ਜਿਹੜੇ ਉਹ ਇਸ ਹਾਦਸੇ ਦਾ ਸ਼ਿਕਾਰ ਹੋ ਗਏ, ਤਾਂ ਅਜਿਹੇ ਦੇ ਵਿੱਚ 11 ਨੰਬਰ ਸੀਟ ਦੇ ਉੱਤੇ ਬੈਠਾ ਇੱਕ ਯਾਤਰੀ ਬਚ ਜਾਣਾ, ਇਹ ਕਹਿ ਸਕਦੇ ਆ ਕਿ ਇਹ ਕੁਦਰਤ ਦਾ ਕੋਈ ਕਰਿਸ਼ਮਾ ਹੀ ਸੀ। ਤਾਂ 100 ਜਿਹੜੇ 69 ਜਿਹੜੇ ਯਾਤਰੀ ਨੇ ਉਹ ਭਾਰਤ ਦੇ ਨਾਲ ਸੰਬੰਧਿਤ ਸੀ। ਇਸ ਤੋਂ ਇਲਾਵਾ 53 ਯੂਕੇ ਦੇ ਨਾਲ ਸੰਬੰਧਿਤ ਸੀਗੇ ਤੇ ਕੈਨੇਡਾ ਦੇ ਨਾਲ ਸੰਬੰਧਿਤ ਇੱਕ ਵਿਅਕਤੀ ਵੀ ਇਸ ਜਹਾਜ਼ ਦੇ ਵਿੱਚ ਸ਼ਾਮਲ ਸੀ। ਕਿਉਂਕਿ ਯੂਕੇ ਦੇ ਨਾਗਰਿਕ ਵੀ ਮਾਰੇ ਗਏ, ਇਸ ਕਰਕੇ ਯੂਕੇ ਦੀ ਸਰਕਾਰ ਦੇ ਵੱਲੋਂ ਵੀ ਜਾਂਚ ਟੀਮ ਜਿਹੜੀ ਹੈ ਉਹ ਭਾਰਤ ਭੇਜ ਦਿੱਤੀ ਗਈ ਹੈ, ਜਿਨ੍ਹਾਂ ਦੇ ਵੱਲੋਂ ਇਸ ਸਾਰੇ ਹਾਦਸੇ ਦੀ ਜਾਂਚ ਜੋ ਹੈ ਉਹ ਕੀਤੀ ਜਾਏਗੀ। ਭਾਰਤੀ ਟੀਮ ਦੇ ਨਾਲ ਮਿਲ ਕੇ ਉਹ ਜਾਂਚ ਕਰਨਗੇ ਤਾਂ ਜੋ ਆਪਣੇ ਨਾਗਰਿਕਾਂ ਨੂੰ ਇਸ ਬਾਰੇ ਉਹ ਦੱਸ ਸਕਣ ਕਿ ਅਸਲ ਦੇ ਵਿੱਚ ਹੋਇਆ ਕੀ ਸੀ, ਕਿਉਂ ਉਹਨਾਂ ਦੇ ਦੇਸ਼ ਦੇ ਲੋਕਾਂ ਨੂੰ ਜਿਹੜਾ ਉਹ ਹਾਦਸੇ ਦਾ ਸ਼ਿਕਾਰ ਹੋਣਾ ਪੈ ਗਿਆ, ਕਿਉਂ ਭਾਰਤੀ ਲੋਕ ਵੀ ਜਿਹੜੇ ਨੇ ਉਸ ਦੇ ਵਿੱਚ ਆਪਣੀ ਜਾਨ ਗਵਾ ਬੈਠੇ। ਤਾਂ ਕਈ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਕਈਆਂ ਦੇ ਜੋ ਕਹਾਣੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ, ਕੁਝ ਸਮਾਂ ਪਹਿਲਾਂ ਦੇ ਜੋ ਯਾਦਾਂ ਨੇ ਉਹ ਦੱਸੀਆਂ ਜਾ ਰਹੀਆਂ ਨੇ ਔਰ ਜਿਸ ਨੂੰ ਵੇਖ ਕੇ ਮਨ ਵੀ ਭਰ ਆਉਂਦਾ ਹੈ। ਕਿਉਂਕਿ ਇੱਕ ਤਸਵੀਰ ਸਾਹਮਣੇ ਆਈ ਜਿਸ ਦੇ ਵਿੱਚ ਇੱਕੋ ਪਰਿਵਾਰ ਦੇ ਜੀ ਜੋ ਕਿ ਲੰਡਨ ਜਾ ਰਹੇ ਸੀ, ਉਹ ਹਾਦਸੇ ਦਾ ਸ਼ਿਕਾਰ ਹੋਏ ਨੇ। ਪੂਰੇ ਦਾ ਪੂਰਾ ਪਰਿਵਾਰ ਖਤਮ ਹੋ ਗਿਆ, ਜਿਸ ਦੇ ਵਿੱਚ ਮੀਆਂ ਬੀਬੀ ਸੀ ਤੇ ਉਹਨਾਂ ਦੇ ਤਿੰਨ ਬੱਚੇ। ਉਹਨਾਂ ਦੀ ਇੱਕ ਤਸਵੀਰ ਜੋ ਕਿ ਝੰਜੋੜ ਕੇ ਰੱਖ ਦੇਣ ਵਾਲੀ ਹੈ, ਕਿਉਂਕਿ ਕਈ ਸੁਪਨੇ ਲੈ ਕੇ ਉਹ ਵਿਦੇਸ਼ ਚੱਲੇ ਸੀ। ਜੋ ਵਿਅਕਤੀ ਹੈ ਉਹ ਡਾਕਟਰ ਸੀ, ਉੱਥੇ ਕਿਹਾ ਜਾ ਰਿਹਾ ਉਸ ਦੀ ਪਤਨੀ ਭਾਰਤ ਦੇ ਵਿੱਚ ਡਾਕਟਰ ਸੀ ਤੇ ਪਤੀ ਦੇ ਕਹਿਣ ਤੇ ਪਤਨੀ ਦੇ ਵੱਲੋਂ ਜੋ ਪਿਛਲਾ ਹਸਪਤਾਲ ਸੀ ਉੱਥੋਂ ਰਿਜ਼ਾਈਨ ਦਿੱਤਾ ਗਿਆ ਤੇ ਉਹ ਵਿਦੇਸ਼ ਦੇ ਵਿੱਚ ਵਸਣ ਦੀ ਚਾਹ ਲੈ ਕੇ ਲੰਡਨ ਪਹੁੰਚ ਰਹੇ ਸੀ ਆਪਣੇ ਬੱਚਿਆਂ ਦੇ ਨਾਲ। ਪਰ ਹੋਣੀ ਨੂੰ ਇਹ ਸਭ ਮਨਜ਼ੂਰ ਨਹੀਂ ਸੀ ਔਰ ਇਸ ਹਾਦਸੇ ਦੇ ਵਿੱਚ ਉਹ ਪੰਜ ਦੇ ਪੰਜ ਜੀ ਆਪਣੀ ਜਾਨ ਤੋਂ ਹੱਥ ਧੋ ਬੈਠੇ ਹੈ। ਇਸੇ ਤਰ੍ਹਾਂ ਹੀ ਇੱਕ ਪਤਨੀ ਜੋ ਕਿ ਨਵਵਿਆਹੁਤਾ ਸੀ, ਆਪਣੇ ਪਤੀ ਨੂੰ ਮਿਲਣ ਦੇ ਲਈ ਜਾ ਰਹੀ ਸੀ ਜਾਂ ਆਪਣੇ ਪਤੀ ਦੇ ਕੋਲ ਜਾ ਰਹੀ ਸੀ, ਤਾਂ ਉਸ ਦੀ ਵੀ ਇਸ ਹਾਦਸੇ ਦੇ ਵਿੱਚ ਮੌਤ ਜਿਹੜੀ ਆ ਉਹ ਹੋਈ ਹੈ। ਹੋਰ ਵੀ ਕਈ ਪਰਿਵਾਰ ਇਸੇ ਤਰੀਕੇ ਦੇ ਨਾਲ ਹੀ ਕੁਝ ਘੁੰਮਣ ਦੇ ਲਈ ਤੇ ਕੁਝ ਆਪਣੇ ਦੇਸ਼ ਜਿਹੜੇ ਵਾਪਸ ਪਰਤ ਰਹੇ ਸਨ, ਪਰ ਨਹੀਂ ਪਤਾ ਸੀ ਉਹਨਾਂ ਨੂੰ ਕਿ ਇਹ ਉਹਨਾਂ ਦੀ ਆਖਰੀ ਜੋ ਉਡਾਨ ਹੈ ਉਹ ਹੋ ਨਿਬੜੇਗੀ। ਤਾਂ ਰਮੇਸ਼ ਕੁਮਾਰ ਵਿਸ਼ਵਾਸ, ਜੋ ਕਿ ਇਸ ਹਾਦਸੇ ਦੇ ਵਿੱਚ ਬਚਣ ਵਾਲੇ ਇਕਲੌਤੇ ਯਾਤਰੀ ਸੀ, ਉਹਨਾਂ ਦੇ ਵੱਲੋਂ ਡੇਲੀ ਨਿਊਜ਼ ਦੇ ਨਾਲ ਗੱਲਬਾਤ ਕੀਤੀ ਗਈ। ਉਹਨਾਂ ਨੇ ਇਹ ਦੱਸਿਆ ਕਿ ਇਹ ਸਭ ਕੁਝ ਕਿਵੇਂ ਵਾਪਰਿਆ, ਇਹ ਦਿਖਾਉਣੇ ਆ ਤੁਹਾਨੂੰ।
सर ने पूछा कि क्या कैसे हुआ, तो मैंने उसके बारे में बताया और सब हाल चाल पूछा सब।
विश्वास, अगर हम जानना चाहें कि आप थोड़ा सा बता पाएं कि ये हादसा कैसे हुआ था, क्योंकि ये एक बड़ा चमत्कार है जिस तरीके से आप वहाँ से इकलौते ऐसे शख्स हैं जो जिंदा बचे।
वो मेरे नज़रों के सब सामने हुआ था। मेरे खुद को भी बिलीव नहीं होता कि मैं कैसे उसमें से ज़िंदा बाहर निकला, क्योंकि थोड़ा टाइम के लिए तो मेरे को लगा था कि मैं भी मरने वाला हूँ, लेकिन जब मेरी आँख खुल के मैं देखा ना तो मुझे लगा मैं ज़िंदा हूँ। तो मैंने ट्राई किया, जब मेरी सीट थी वो मेरे बेल्ट निकाला मैंने, वो ट्राई किया, वो जहाँ से निकल सकता वहाँ से, तो मैं निकल गया वहाँ से। मेरे सामने नज़रों के सामने एयर होस्टल और दूसरे आंटी अंकल सभी उसमें मैस हो गए थे सभी।
अच्छा, थोड़ा सा बता पाएं, जब जैसे ही टेक ऑफ हुई फ्लाइट, क्या हुआ था और अचानक से कैसे हादसा हुआ?
टेक ऑफ के बाद एक मिनट के अंदर ही जब टेक ऑफ हुआ ना तो सडनली 5-10 सेकंड कैसे लगा जैसे स्टक हो गया वो। बाद में से मेरे को लगा कि कुछ हुआ, बाद में प्लेन में लाइट ऑन हो गई, ग्रीन और वाइट। बाद में वो पता नहीं वो प्लेन टेक ऑफ ज़्यादा करने के लिए वो रेस तो बोलते हैं क्या, रेस दिया होगा ऐसा कुछ, और सीधा स्पीड में ही घुस गया जहाँ वो क्या था वो
हॉस्टल, वो हॉस्टल था एक हॉस्पिटल का।
हाँ, हॉस्टल में, और सब सामने में सामने सब हुआ।
ये जब फ्लाइट जब क्रैश हुई, उस समय हॉस्टल पे लैंड की थी, उसी समय आप बाहर निकले थे?
नहीं, क्योंकि I think मेरे को जब मैं जो साइड पे था ना, वो साइड हॉस्टल पे नहीं लैंड हुई थी। हॉस्टल के जो ग्राउंड फ्लोर है ना, जैसे नीचे, वहाँ लैंड हुई थी। तो मुझे दूसरे के बारे में मेरे को पता नहीं, लेकिन मैं जहाँ लैंड हुआ था ना वो नीचे की साइड थी। तो जब वहाँ थोड़ा पेस भी था प्लेन के जब बाहर। जैसे मेरा डोर टूटा ना सब, तो मैंने देखा ना जब सामने कि थोड़ा इधर पेस है, तो मैं ट्राई कर सकता हूँ निकलने के लिए, तो मैंने ट्राई किया निकलने के लिए, तो फिर मैं निकल गया उधर, क्योंकि अपोजिट साइड पे था ना वो बिल्डिंग का वो था ना दीवार, तो उधर से कोई शायद नहीं निकल सका होगा, क्योंकि उधर पूरा उधर ही क्रैश हुआ था। और मैं जो जहाँ था वहाँ ही थोड़ा पेस था, फिर भी मेरे पता नहीं मैं कैसे बचा हूँ, क्योंकि मेरे नज़र के सामने ही सब दो एयर हॉस्टल वाले वो अंकल आंटी सब उधर ही सब।
आप पैदल चल के आए वहाँ से निकल के?
हाँ, और थोड़ा जब आग लगी ना, मेरा लेफ्ट हैंड भी जल गया थोड़ा। फिर एम्बुलेंस मेरे को उठा लेके इधर आया हॉस्पिटल में।
अभी इलाज वगैरह कैसा हो रहा है, अभी कैसा फील कर रहे हैं आप?
इलाज बहुत अच्छा है, यहाँ के लोग बहुत सपोर्टिंग है, बहुत अच्छा इलाज कर रहे हैं।
ਤਾਂ ਰਮੇਸ਼ ਕੁਮਾਰ ਵਿਸ਼ਵਾਸ, ਜੋ ਕਿ ਇਕਲੌਤਾ ਅਜਿਹਾ ਵਿਅਕਤੀ ਹੈ ਜੋ ਕਿ ਇਸ ਹਾਦਸੇ ਦੇ ਵਿੱਚ ਬਚ ਸਕਿਆ। ਉਸ ਦੇ ਵੱਲੋਂ ਦੱਸਿਆ ਗਿਆ ਕਿ ਜਦੋਂ ਇਹ ਹੋਸਟਲ ਦੀ ਇਮਾਰਤ ਦੇ ਨਾਲ ਜਹਾਜ਼ ਟਕਰਾਉਂਦਾ ਤਾਂ ਉਸ ਵਾਲਾ ਜੋ ਪਾਸਾ ਸੀ ਉਹ ਹੇਠਲੀ ਮੰਜ਼ਲ ਤੇ ਰਹਿ ਗਿਆ ਔਰ ਜਿਸ ਸਾਈਡ ਤੇ ਉਹ ਸੀ ਉੱਥੋਂ ਉਸਨੇ ਕੋਸ਼ਿਸ਼ ਕੀਤੀ ਕਿ ਉਹ ਨਿਕਲ ਸਕੇ ਔਰ ਉਹ ਨਿਕਲਣ ਦੇ ਵਿੱਚ ਕਾਮਯਾਬ ਹੋਇਆ ਔਰ ਉਸ ਦੌਰਾਨ ਹੀ ਅੱਗ ਲੱਗੀ ਔਰ ਉਸ ਦੀ ਜੋ ਖੱਬੀ ਬਾਂਹ ਉਹ ਵੀ ਅੱਗ ਦੀ ਚਪੇਟ ਦੇ ਵਿੱਚ ਆਈ ਹੈ। ਹਾਲਾਂਕਿ ਇੰਨਾ ਕੁ ਰਹਿ ਗਿਆ ਕਿ ਉਸ ਨੂੰ ਆਪਣੀ ਜਾਨ ਜਿਹੜੀ ਆ ਉਹ ਨਹੀਂ ਗਵਾਉਣੀ ਪਈ ਤੇ ਕੁਦਰਤ ਦਾ ਕਰਿਸ਼ਮਾ ਹੀ ਇਸ ਨੂੰ ਆਪਾਂ ਕਹਿ ਸਕਦੇ ਹਾਂ। ਉਸ ਨੂੰ ਇੰਨੀ ਤਾਕਤ ਜਿਹੜੀ ਆ ਉਹ ਮਿਲੀ ਕਿ ਉਹ ਉੱਥੋਂ ਨਿਕਲ ਸਕੇ, ਕਿਉਂਕਿ ਉਸਨੇ ਕਿਹਾ ਕਿ ਦੂਸਰੀ ਸਾਈਡ ਤੇ ਜੋ ਯਾਤਰੀ ਸੀਗੇ ਉਸ ਸਾਈਡ ਤੇ ਦੀਵਾਰ ਸੀ, ਇਸ ਕਰਕੇ ਉਹ ਨਿਕਲ ਨਹੀਂ ਸਕੇ। ਇਸ ਹਾਦਸੇ ਦੇ ਵਿੱਚ ਉਹਨਾਂ ਦੀ ਜਿਹੜੀ ਆ ਉਹ ਮੌਤ ਹੋ ਗਈ, ਪਰ ਮੇਰੇ ਵਾਲੀ ਸਾਈਡ ਤੇ ਇੰਨੀ ਕੁ ਸਪੇਸ ਸੀ ਕਿ ਮੈਂ ਨਿਕਲ ਸਕਾਂ ਤੇ ਮੈਂ ਅਜਿਹਾ ਕਰਨ ਦੇ ਵਿੱਚ ਕਾਮਯਾਬ ਵੀ ਰਿਹਾ ਤੇ ਮੇਰਾ ਬਚਾਅ ਹੋ ਗਿਆ। ਉਧਰ ਪ੍ਰਧਾਨ ਮੰਤਰੀ ਦੇ ਵੱਲੋਂ ਜੋ ਟਵੀਟ ਕੀਤਾ ਗਿਆ ਉਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਹਿਮਦਾਬਾਦ ਦੇ ਵਿੱਚ ਹਾਦਸੇ ਵਾਲੀ ਥਾਂ ਦਾ ਦੌਰਾ ਕੀਤਾ, ਤਬਾਹੀ ਦਾ ਇਹ ਦ੍ਰਿਸ਼ ਨਾ ਦੇਖਣਯੋਗ।
With the sole intention or purpose of bringing about the communal harmony in these three districts, Dakshina Kannada Jille district and Udupi district and Shimoga district. With the past observations, maybe 10 years or around, we have observed lot of communal clashes, murders took place in these three districts in a large number.
ਜੋ ਕੁਝ ਇਹ ਵਾਪਰਿਆ ਉਹ ਆਪਣੇ ਆਪ ਦੇ ਵਿੱਚ ਹੀ ਕਹਿ ਸਕਦੇ ਹਾਂ ਕਿ ਬੜਾ ਭਿਆਨਕ ਤੇ ਬੜਾ ਦਰਦਨਾਕ ਸੀ। ਆਪਾਂ ਜੇ ਜ਼ਿਕਰ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਵਿਜੇ ਰੂਪਾਨੀ ਦਾ ਕਰੀਏ, ਜੋ ਕਿ ਪੰਜਾਬ ਮਾਮਲਿਆਂ ਦੇ ਇੰਚਾਰਜ ਵੀ ਸੀ, ਕਿਉਂਕਿ ਪੰਜਾਬ ਦੇ ਵਿੱਚ ਜਿਮਨੀ ਚੋਣ ਹੈ, ਲੁਧਿਆਣਾ ਸੀਟ ਤੇ ਜਿਮਨੀ ਚੋਣ ਹੋ ਰਹੀ ਹੈ, ਅਜਿਹੇ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਵਿਜੇ ਰੂਪਾਨੀ ਇੱਥੇ ਸੀਗੇ ਔਰ ਜੋ ਉਹਨਾਂ ਦੀ ਪਾਰਟੀ ਦੇ ਵਰਕਰ ਨੇ, ਆਗੂ ਨੇ, ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਉਹ ਆਖਰੀ ਵਾਰ ਇਹ ਕਹਿ ਕੇ ਗਏ ਸੀ ਕਿ ਅਬ ਤੁਮਾਰੇ ਹਵਾਲੇ ਵਤਨ ਸਾਥੀ। ਉਹਨਾਂ ਨੂੰ ਜਦੋਂ ਇਹ ਪੁੱਛਿਆ ਗਿਆ ਕਿ ਕੀ ਤੁਸੀਂ ਚੋਣਾਂ ਤੋਂ ਪਹਿਲਾਂ ਆ ਜਾਓਗੇ, ਵਿਦੇਸ਼ ਜਾ ਰਹੇ ਹੋ, ਤਾਂ ਉਹਨਾਂ ਨੇ ਕਿਹਾ ਸੀ ਕਿ ਨਹੀਂ, ਮੈਂ ਜਦੋਂ ਨਤੀਜੇ ਆਉਣਗੇ ਤਾਂ ਜਿੱਤ ਦਾ ਜਸ਼ਨ ਮਨਾਉਣ ਦੇ ਲਈ ਜਿਹੜਾ ਉਹ ਪਹੁੰਚਾਂਗਾ। ਤਾਂ ਭਾਜਪਾ ਦੇ ਵੱਲੋਂ ਕਿਉਂਕਿ ਲੁਧਿਆਣਾ ਵੈਸਟ ਜਿਮਨੀ ਚੋਣ ਦਾ ਉਮੀਦਵਾਰ ਐਲਾਨਣ ਦੇ ਵਿੱਚ ਕਾਫੀ ਦੇਰੀ ਕੀਤੀ ਗਈ, ਕਾਫੀ ਦੇਰ ਪਿੱਛੋਂ ਉਹਨਾਂ ਨੇ ਉਮੀਦਵਾਰ ਐਲਾਨਿਆ। ਹਾਲਾਂਕਿ ਜਿਸ ਉਮੀਦਵਾਰ ਦਾ ਐਲਾਨ ਕੀਤਾ ਗਿਆ ਉਹ ਗਰਾਊਂਡ ਦੇ ਉੱਤੇ ਲੋਕਾਂ ਨਾਲ ਜੁੜੇ ਹੋਏ ਆ ਔਰ ਦਾਅਵਾ ਬੀਜੇਪੀ ਨੇ ਇਹੀ ਕੀਤਾ ਕਿ ਉੱਥੋਂ ਜਿੱਤ ਜਿਹੜੀ ਉਹ ਹਾਸਲ ਕਰਨਗੇ। ਵਿਜੇ ਰੂਪਾਨੀ ਜੋ ਲੀਡਰਾਂ ਦੇ ਵਿੱਚ ਕੁਝ ਮਨਮੁਟਾਵ ਸੀਗੇ, ਉਹਨਾਂ ਨੂੰ ਦੂਰ ਕਰਨ ਦੇ ਵਿੱਚ ਕਾਮਯਾਬ ਰਹੇ, ਅਜਿਹਾ ਦਾਅਵਾ ਉਹਨਾਂ ਦੇ ਵੱਲੋਂ ਕੀਤਾ ਗਿਆ ਤੇ ਬੀਜੇਪੀ ਨੇ ਉਮੀਦਵਾਰ ਐਲਾਨ ਕੇ ਹਾਲਾਂਕਿ ਮੁਕਾਬਲਾ ਜਿਹੜਾ ਉਹ ਉੱਥੋਂ ਦਾ ਦਿਲਚਸਪ ਬਣਾ ਦਿੱਤਾ ਸੀ। ਤਾਂ ਅੱਜ ਪ੍ਰਧਾਨ ਮੰਤਰੀ ਜਦੋਂ ਗੁਜਰਾਤ ਪਹੁੰਚੇ ਹੋਏ ਨੇ, ਕਿ ਪਰਿਵਾਰ ਦੇ ਨਾਲ ਵੀ ਉਹ ਮੁਲਾਕਾਤ ਜਿਹੜੀ ਉਹਨਾਂ ਦੇ ਕਰਨਗੇ, ਤਾਂ ਇਹ ਵੀ ਨਜ਼ਰਾਂ ਜਿਹੜੀਆਂ ਉਸ ਦੇ ਉੱਤੇ ਬਣੀਆਂ ਹੋਈਆਂ। ਫਿਲਹਾਲ ਕਿਹਾ ਜਾ ਰਿਹਾ ਕਿ ਰਿਵਿਊ ਮੀਟਿੰਗ ਜਿਹੜੀ ਆ ਉਹ ਚੱਲ ਰਹੀ ਹੈ। ਤਾਂ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਦੀ ਸਿਹਤ ਵਿਗੜੀ ਹੈ। ਰਾਜਪਾਲ ਦੇ ਪਤਨੀ ਦੀ ਵੀ ਸਿਹਤ ਵਿਗੜੀ ਹੈ। ਸ਼ਿਮਲਾ ਦੇ ਵਿੱਚ ਅਚਾਨਕ ਦੋਵਾਂ ਦੀ ਸਿਹਤ ਨਾਸਾਜ਼ ਹੋ ਗਈ। ਦੋਵਾਂ ਨੂੰ ਸਾਹ ਲੈਣ ਦੇ ਵਿੱਚ ਦਿੱਕਤ ਆਈ ਹੈ। ਇੰਦਰਾ ਗਾਂਧੀ ਮੈਡੀਕਲ ਕਾਲਜ ਦੇ ਵਿੱਚ ਉਹਨਾਂ ਦਾ ਚੈੱਕਅਪ ਕਰਵਾਇਆ ਗਿਆ। ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਤੇ ਉਹਨਾਂ ਦੀ ਪਤਨੀ ਅਨੀਤਾ ਕਟਾਰੀਆ ਦੀ ਤਬੀਅਤ ਨਾਸਾਜ਼ ਹੋਈ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਸ਼ਾਮ ਕਰੀਬ 6 ਵਜੇ ਦੋਵਾਂ ਨੂੰ ਸਾਹ ਲੈਣ ਦੇ ਵਿੱਚ ਦਿੱਕਤ ਆਈ ਸੀ ਤੇ।